ਲੋਕਾਂ ਦੇ ਇਸ਼ੂਜ਼ ਹੁਣ ਲੋਕ ਬਾਹਰ ਨਿਕਲਣ ਲੱਗੇ ਨੇ। ਇੱਕ ਮੈਂ ਸਮਝਦਾ ਸ਼ੁਭ ਸ਼ਗਨ ਹੈ, ਪੰਜਾਬ ਦੇ ਲੋਕਾਂ ਨੇ, ਆ ਯੂਨੀਵਰਸਿਟੀ ਦੇ ਸਟੂਡੈਂਟਸ ਨੇ ਸ਼ੁਰੂਆਤ ਕੀਤੀ, ਪੰਜਾਬ ਦੇ ਲੋਕਾਂ ਨੇ ਅੱਜ ਘਰ ਘਰ ਇਹਦੀ ਚਰਚਾ ਹੁੰਦੀ ਹੈ। ਸਾਡੀ ਯੂਨੀਵਰਸਿਟੀ ਖੋਹ ਰਹੇ ਨੇ, ਸਾਡੀ ਚੰਡੀਗੜ੍ਹ ਖੋਹ ਲਿਆ, ਸਾਡਾ ਭਾਖੜਾ ਡੈਮ ਖੋਹ ਲਿਆ, ਇਹ ਘਰ ਹਰ ਘਰ 'ਚ ਚਰਚਾ ਹੁੰਦੀ ਹੈ। ਅਸੀਂ ਜਿਹੜਾ ਅੰਦੋਲਨ ਸ਼ੁਰੂ ਕਰਨ ਵਾਲੇ ਸੀ ਠੰਡ ਤੋਂ ਬਾਅਦ ਕਰਾਂਗੇ, ਮੈਨੂੰ ਲੱਗਦਾ ਵੀ ਇਹਨਾਂ ਨੇ ਠੰਡ 'ਚ ਕਰਵਾ ਦੇਣਗੇ।
ਠੰਡ 'ਚ ਕਰਾਉਣਗੇ,
ਅੱਗੇ ਵੀ ਦਿੱਲੀ ਬੈਠੇ ਰਹੇ ਠੰਡ ਵਿੱਚ, ਉਹ ਅਸੀਂ ਗਿੱਝੇ ਹੋਏ ਹਾਂ। ਉਹ ਮੈਨੂੰ ਲੱਗਦਾ ਵੀ ਹੁਣ ਇੱਕੋ ਚੱਕ ਜਿੱਦਾਂ ਪੰਜਾਬ ਤਿਆਰ ਹੋਇਆ, ਸਾਨੂੰ ਸਾਰਾ ਕੁਝ ਲੈਣਾ ਪਊ। ਜੇ ਉਹਨਾਂ ਨੇ ਪੰਜਾਬ ਨੂੰ ਰੱਖਣਾ ਹੈ ਤਾਂ ਉਹਨਾਂ ਨੂੰ ਪੰਜਾਬ ਦੇ ਨਾਲ ਬੇਇਨਸਾਫੀ ਬੰਦ ਕਰਨੀ ਪਊ। ਤੁਸੀਂ ਤੁਸੀਂ ਹੈਰਾਨ ਹੋਵੋਗੇ, ਮੈਂ ਕੱਲ੍ਹ ਡਿਟੇਲ ਪੜ੍ਹ ਕੇ ਹੈਰਾਨ ਹੋਇਆ। ਸਾਡਾ ਪਾਣੀ ਮੁਫਤ ਜਾਂਦਾ ਨਾ ਰਾਜਸਥਾਨ ਨੂੰ, ਰਾਜਸਥਾਨ ਵਾਲੇ ਇੱਕ ਹਜ਼ਾਰ ਕਰੋੜ ਦਾ ਪਾਣੀ ਇੱਕ ਰਿਫਾਈਨਰੀ ਨੂੰ ਵੇਚਦੇ ਨੇ, ਸਾਡੇ ਮੁਫਤ ਲੈਂਦੇ ਨੇ।
ਅੱਛਾ।
ਤੇ ਦਿੱਲੀ ਵਾਲੇ ਇੱਕੀ ਕਰੋੜ ਰੁਪਈਆ ਹਿਮਾਚਲ ਨੂੰ ਦਿੰਦੇ ਨੇ, ਸਾਡਾ ਪਾਣੀ ਮੁਫਤ ਲੈਂਦੇ ਨੇ। ਹਰਿਆਣੇ ਦਾ ਸਾਡਾ ਸਿੰਘ ਫਸਾਉਂਦੇ ਨੇ ਰੋਜ਼। ਹਰਿਆਣੇ ਸਾਡਾ, ਜੇ ਹਰਿਆਣਾ ਸਾਡਾ ਭਰਾ ਹੈ ਤੇ ਜੇ ਉਹਨਾਂ ਦੀ ਰਾਈਪੇਰੀਅਨ ਸਟੇਟ ਇਸ ਕਰਕੇ ਮੰਨਦੇ ਨੇ ਵੀ ਸਾਡੇ ਵਿੱਚੋਂ ਹਰਿਆਣਾ ਨਿਕਲਿਆ, ਤੇ ਰਾਈਪੇਰੀਅਨ ਸਟੇਟ ਸੀ ਸਾਡੀ, ਸਾਡਾ ਜਿਹੜਾ ਈਸਟਰਨ ਬਾਰਡਰ ਸੀ ਉਹ ਸੀਗਾ ਯਮੁਨਾ, ਫਿਰ ਯਮੁਨਾ 'ਚ ਸਾਡਾ ਸ਼ਹਿਰ ਕਿੱਥੇ ਗਿਆ? ਤੋ ਇਹ ਸਾਰੀਆਂ ਗੱਲਾਂ ਹੁਣ ਉੱਭਰਨ ਲੱਗੀਆਂ। ਹੁਣ ਇਹ ਇੱਕ ਨਵੀਂ ਸ਼ੁਰੂਆਤ ਹੋ ਗਈ। ਮੈਨੂੰ ਲੱਗਦਾ ਵੀ ਇੱਕ ਵੱਡੇ ਅੰਦੋਲਨ ਦਾ ਰੂਪ ਪੰਜਾਬ ਵਿੱਚ ਲੈ ਲਓ, ਜੇ ਕੇਂਦਰ ਸਰਕਾਰ ਨੇ ਪੰਜਾਬੀਆਂ ਨੂੰ ਖੁਸ਼ ਕਰਨਾ ਹੈ। ਇੱਕ ਮੈਂ ਹੋਰ ਬੇਨਤੀ ਕਰਾਂ, ਮੈਂ ਇਹਦੇ ਤੇ ਸੋਚ ਰਿਹਾ।